ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਸਰੂਆ। ਤੇ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 9592374003। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੋ ਜਰਸੀ ਹੀਫਰਾਂ ਦਿਖਾਊਂਗਾ, ਬਹੁਤ ਸੋਹਣੀਆਂ, ਚੰਗੇ ਰਿਕਾਰਡ ਵਾਲੀਆਂ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੇ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਦੋਸਤੋ, ਸੋਹਣੀ ਜਰਸੀ ਹੀਫਰ ਆ ਬਾਈ ਦੀ, 9 ਮਹੀਨੇ ਦੀ ਉਮਰ ਆ, ਮਦਰ ਰਿਕਾਰਡ 25 ਕਿਲੋ ਦਾ ਆ। ਬਾਈ ਜੀ ਹੁਣੇ ਕਹਿੰਦੇ ਸੈਗ ਦੀ ਆ, 40 1 44 ਦੀ। ਝੋਲੀ ਵੇਖ ਸਕਦੇ ਆ, ਬੂਥੀ ਬਾਥੀ ਸੋਹਣੀ, ਛੋਟਾ ਕੰਨ, ਬੋਦੀ ਵਾਲੀ ਜਰਸੀ ਆ। ਚਾਰ ਹੀ ਥਣ ਆ, ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਚਾਰਾਂ ਥਣਾਂ ਸੇਮ ਹੀ ਸਾਈਜ਼, ਬੂਥੀ ਬਾਥੀ ਸੋਹਣੀ, ਛੋਟਾ ਕੰਨ, ਬੋਦੀ ਵਾਲੀ ਜਰਸੀ। ਇੱਕ ਨੰਬਰ ਵੱਛੀ ਦਾ ਪ੍ਰਾਈਜ਼ ਬਾਈ ਜੀ ਹੁਣੇ ਕਹਿੰਦੇ ਫੋਨ ਤੇ ਕਰਾਂਗੇ। ਦੋ ਨੰਬਰ ਤੇ ਦੋਸਤੋ, ਬਹੁਤ ਸੋਹਣੀ ਜਰਸੀ ਹੀਫਰ ਆ, 6 ਮੰਥ ਦੀ ਉਮਰ ਆ, ਮਦਰ ਰਿਕਾਰਡ 25 ਕਿਲੋ ਦਾ, ਬੂਥੀ ਬਾਥੀ ਸੋਹਣੀ, ਛੋਟਾ ਕੰਨ, ਬੋਦੀ ਵਾਲੀ ਜਰਸੀ, ਆਪ ਸੈਗ ਦੀ ਆ, 40 1 36 ਦੀ। ਇਹਦੇ ਵੀ ਦੋਸਤੋ ਚਾਰ ਹੀ ਥਣ ਆ, ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ, ਝੋਲੀ ਝਾਲੀ ਬਹੁਤ ਸੋਹਣੀ ਆ, ਬੂਥੀ ਬਾਥੀ ਸੋਹਣੀ ਦੋਸਤੋ, ਛੋਟਾ ਜਿਹਾ ਕੰਨ ਆ, ਬੋਦੀ ਵਾਲੀ ਜਰਸੀ ਆ, 6 ਮੰਥ ਦੀ ਉਮਰ ਆ, ਮਦਰ ਰਿਕਾਰਡ 25 ਕਿਲੋ ਦਾ। ਦੋ ਨੰਬਰ ਵੱਛੀ ਦਾ ਪ੍ਰਾਈਜ਼ ਬਾਈ ਜੀ ਹੁਣੇ ਕਹਿੰਦੇ ਫੋਨ ਤੇ ਹੀ ਕਰਾਂਗੇ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।